ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਦੇਖੋ, ਮਾਤਾ ਗੁਜਰ ਕੌਰ ਜੀ ਨੇ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਸੀ, ਉਹਨਾਂ ਦਾ ਕਿੱਡਾ ਵੱਡਾ ਅਸਰ ਸੀ ਛੋਟੇ ਸਾਹਿਬਜ਼ਾਦਿਆਂ ਜੀ ਉੱਤੇ। ਮਾਤਾ ਗੁਜਰ ਕੌਰ ਜੀ ਨੇ ਦੱਸਿਆ ਸੀ ਕਿ ਕਿਵੇਂ ਉਹਨਾਂ ਦੇ ਵਡੇਰਿਆਂ ਨੇ ਧਰਮ ਦੀ ਖਾਤਰ ਸ਼ਹਾਦਤਾਂ ਦਿੱਤੀਆਂ। ਛੋਟੇ ਸਾਹਿਬਜ਼ਾਦਿਆਂ ਨੂੰ ਪਤਾ ਸੀ ਕਿ ਕਿਵੇਂ ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਉੱਤੇ ਬੈਠ ਕੇ ਸ਼ਹਾਦਤ ਦਿੱਤੀ ਸੀ ਤੇ ਕਿਵੇਂ ਉਹਨਾਂ ਦੇ ਪੜਦਾਦਾ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਨੇ ਜ਼ਬਰ ਦੇ ਖਿਲਾਫ ਦੋ ਤਲਵਾਰਾਂ ਚੱਕੀਆਂ ਸਨ ਤੇ ਦੱਬੇ ਕੁਚਲੇ ਹੋਏ ਲੋਕਾਂ ਨੂੰ ਬਾਦਸ਼ਾਹੀਆਂ ਬਖਸ਼ੀਆਂ ਸਨ ਤੇ ਕਿਵੇਂ ਉਹਨਾਂ ਦੇ ਦਾਦਾ ਜੀ ਨੇ ਚਾਂਦਨੀ ਚੌਂਕ ਵਿੱਚ ਜਾ ਕੇ ਸ਼ਹਾਦਤ ਦਿੱਤੀ ਸੀ। ਹੁਣ ਜੋ 12 ਤਰੀਕ ਦੀ ਪੇਸ਼ੀ ਸੀ, ਉਸ ਵਿੱਚ ਵੀ ਇਹਨਾਂ ਜ਼ਾਲਮਾਂ ਨੇ ਛੋਟੇ ਸਾਹਿਬਜ਼ਾਦਿਆਂ ਉੱਤੇ ਬਹੁਤ ਸਾਰੇ ਜ਼ੁਲਮ ਕੀਤੇ ਸਨ। ਹੁਣ ਜਦੋਂ ਪੁਰਾਣੇ ਇਤਿਹਾਸਕਾਰਾਂ ਨੂੰ ਪੜ੍ਹਿਆ ਜਾਂਦਾ ਹੈ ਜਾਂ ਸੁਣਿਆ ਜਾਂਦਾ ਹੈ, ਤਾਂ ਉਹਨਾਂ ਨੇ ਆਪਣੇ ਇਤਿਹਾਸ ਵਿੱਚ ਲਿਖਿਆ ਹੈ ਕਿ ਜੋ ਇਹ ਕੰਧ ਵਿੱਚ ਚਿਣਨ ਦੀ ਗੱਲ ਸੀ, ਉਹ ਵੀ ਅਸਲ ਵਿੱਚ ਇੱਕ ਡਰਾਉਣ ਦਾ ਤਰੀਕਾ ਹੀ ਸੀ ਛੋਟੇ ਸਾਹਿਬਜ਼ਾਦਿਆਂ ਜੀ ਨੂੰ। ਤੇ ਉਹਨਾਂ ਨੇ ਲਿਖਿਆ ਹੈ ਕਿ 12 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾਣਾ ਸੀ ਤੇ 13 ਪੋਹ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਹੁਣ ਜੋ ਪਹਿਲੀ ਪੇਸ਼ੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮਾਂ ਨੇ ਤਸ਼ੱਦਦ ਕੀਤਾ ਸੀ, ਤਸੀਹੇ ਦਿੱਤੇ ਸੀ, ਇਸ ਤੋਂ ਬਾਅਦ ਉਹਨਾਂ ਨੂੰ ਮਾਤਾ ਗੁਜਰ ਕੌਰ ਜੀ ਦੇ ਕੋਲ ਭੇਜ ਦਿੱਤਾ ਸੀ। ਛੋਟੇ ਸਾਹਿਬਜ਼ਾਦੇ ਤਾਂ ਮਾਤਾ ਗੁਜਰ ਕੌਰ ਜੀ ਕੋਲ ਚਲੇ ਗਏ ਸਨ, ਪਰ ਵਜੀਦ ਖਾਨ ਤੇ ਸੁੱਚਾ ਨੰਦ ਤੇ ਬਾਕੀ ਸਾਰੇ ਦਰਬਾਰੀਆਂ ਦੀ ਨੀਂਦ ਉੱਡ ਚੁੱਕੀ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇੱਕੇ ਰਾਤ ਵਿੱਚ ਹੀ Guru gobind singh ji ਦੇ ਫਰਜ਼ੰਦਾਂ ਨੂੰ ਧਰਮ ਕਬੂਲ ਕਰਾ ਦੇਵਾਂਗੇ ਤੇ Guru gobind singh ji ਦੀ ਹਾਰ ਹੋ ਜਾਵੇਗੀ। ਪਰ ਜਦੋਂ ਇੰਨੇ ਤਸ਼ੱਦਦ ਕਰਨ ਤੋਂ ਬਾਅਦ ਵੀ ਛੋਟੇ ਸਾਹਿਬਜ਼ਾਦੇ ਨਾ ਝੁਕੇ, ਤਾਂ ਵਜੀਦ ਖਾਨ, ਸੁੱਚਾ ਨੰਦ ਵਰਗਿਆਂ ਨੂੰ ਆਪਣੀ ਔਕਾਤ ਦਾ ਪਤਾ ਚੱਲ ਗਿਆ ਸੀ ਕਿ ਉਹ Guru gobind singh ji ਦੇ ਸਾਹਮਣੇ ਤੇ ਉਹਨਾਂ ਦੇ ਫਰਜ਼ੰਦਾਂ ਦੇ ਸਾਹਮਣੇ ਕੀ ਚੀਜ਼ ਹਨ। ਫਿਰ ਇਹ ਪੂਰੀ ਰਾਤ ਬੈਠ ਕੇ ਸਲਾਹਾਂ ਕਰਦੇ ਹਨ ਕਿ ਹੁਣ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਕਿਵੇਂ ਧਰਮ ਕਬੂਲ ਕਰਵਾਇਆ ਜਾਵੇ। ਹੁਣ ਇਸ ਸਲਾਹਾਂ ਦੇਣ ਵਿੱਚ ਸਾਰੇ ਉਹਨਾਂ ਦੇ ਦਰਬਾਰੀ ਸ਼ਾਮਲ ਸਨ, ਸੁੱਚਾ ਨੰਦ ਸ਼ਾਮਲ ਸੀ ਤੇ ਵਜੀਦ ਖਾਨ ਆਪ ਸੀ। ਇਹ ਅਲੱਗ-ਅਲੱਗ ਸਲਾਹਾਂ ਦਿੰਦੇ ਹਨ ਤੇ ਵਜੀਦ ਖਾਨ ਉੱਥੇ ਸਲਾਹ ਦਿੰਦਾ ਹੈ ਕਿ ਇਹਨਾਂ ਨੂੰ ਜਿਉਂਦਿਆਂ ਨੂੰ ਦੀਵਾਰ ਵਿੱਚ ਚਿਣ ਦਿੱਤਾ ਜਾਵੇ। ਫਿਰ ਇਹਨਾਂ ਨੇ ਇੱਕ ਕਾਜ਼ੀ ਨੂੰ ਬੁਲਾਇਆ ਸੀ ਤੇ ਕਾਜ਼ੀ ਨੂੰ ਕਿਹਾ ਸੀ ਕਿ ਇੱਕ ਫਤਵਾ ਜਾਰੀ ਕਰ ਦਿਓ ਛੋਟੇ ਸਾਹਿਬਜ਼ਾਦਿਆਂ ਜੀ ਦੀ ਮੌਤ ਦਾ। ਪਰ ਕਾਜ਼ੀ ਨੇ ਇੱਥੇ ਫਤਵਾ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਗੱਲ ਇਸਲਾਮ ਧਰਮ ਦੇ ਖਿਲਾਫ ਹੈ, ਇਹ ਇਸਲਾਮ ਧਰਮ ਦੇ ਉਲਟ ਹੈ, ਐਡੇ ਛੋਟੇ ਬੱਚਿਆਂ ਦਾ ਫਤਵਾ ਜਾਰੀ ਮੌਤ ਦਾ ਨਹੀਂ ਕੀਤਾ ਜਾ ਸਕਦਾ। ਫਿਰ ਇਹ ਸੋਚਦੇ ਹਨ ਕਿ ਮਲੇਰਕੋਟਲੇ ਦੇ ਨਵਾਬ ਨੂੰ ਬੁਲਾਉਂਦੇ ਹਾਂ ਤੇ ਉਹਨਾਂ ਨੂੰ ਕਹਾਂਗੇ ਕਿ ਆਹ ਤੁਹਾਡੇ ਦੁਸ਼ਮਣ ਨੇ, ਇਹਨਾਂ ਨੂੰ ਸਜ਼ਾ ਦਿਓ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਧੰਨ Guru gobind singh ji ਨੇ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਭਰਾ ਨਾਹਰ ਖਾਨ ਤੇ ਉਹਨਾਂ ਦੇ ਭਤੀਜੇ ਖਵਾਜਾ ਖਿਜ਼ਰ ਨੂੰ ਚਮਕੌਰ ਦੀ ਜੰਗ ਵਿੱਚ ਮਾਰ ਦਿੱਤਾ ਸੀ। ਤੇ ਉਹ ਸੋਚਦੇ ਸਨ ਕਿ ਇਸ ਗੱਲ ਦਾ ਗੁੱਸਾ ਨਵਾਬ ਦੇ ਦਿਲ ਵਿੱਚ ਹੋਵੇਗਾ ਤੇ ਉਹ Guru Gobind Singh ji ਦੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇ ਦੇਵੇਗਾ। ਤੇ ਜੋ ਛੋਟਾ ਦਰਵਾਜ਼ਾ ਖੋਲ੍ਹਣ ਵਾਲੀ ਗੱਲ ਹੋਈ ਸੀ, ਉਹ ਵੀ ਇਸੇ ਰਾਤ ਨੂੰ ਹੀ ਸਲਾਹ ਕੀਤੀ ਗਈ ਸੀ, ਪਲੈਨਿੰਗ ਕੀਤੀ ਗਈ ਸੀ, ਕਿਉਂਕਿ Guru Gobind Singh ji ਦੇ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਝੁੱਕ ਕੇ ਸਲਾਮ ਨਹੀਂ ਸੀ ਕੀਤਾ। ਇਹ ਗੱਲ ਦੀ ਚਰਚਾ ਵੀ ਉਸੇ ਰਾਤ ਹੀ ਹੋਈ ਹੋਵੇਗੀ ਕਿ ਛੋਟੇ ਬੱਚਿਆਂ ਨੇ ਆਹ ਕੀਤਾ, ਇਵੇਂ ਕੀਤਾ। ਤੇ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।